ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਪੈਂਹਠ ਅਧੀਨ ਪੈਂਦੇ ਇਲਾਕਾ ਆਜ਼ਾਦ ਨਗਰ ਪਾਰਕ ਦੀ ਦਿੱਖ ਸਵਾਰਨ ਲਈ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਹਰਪ੍ਰੀਤ ਸਿੰਘ ਬੇਦੀ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦੇ ਹਰਪ੍ਰੀਤ ਬੇਦੀ ਵੱਲੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਨਾਲ ਪਾਰਕ ਦਾ ਦੌਰਾ ਕੀਤਾ ਗਿਆ ਅਤੇ ਪਾਰਕ ਦੀ ਦਿੱਖ ਨੂੰ ਸਵਾਰਨ ਲਈ ਹੋਣ ਵਾਲੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਅਸ਼ੋਕ ਤਲਵਾਰ ਨੇ ਇਲਾਕਾ ਵਾਸੀਆਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਵੀ ਸੁਣੀਆਂ ਅਤੇ ਉਹਨਾਂ ਦਾ ਹੱਲ ਕਰਵਾਉਣ ਦਾ ਆਸ਼ਵਾਸਨ ਵੀ ਦਿੱਤਾ। ਇਲਾਕਾ ਵਾਸੀਆਂ ਨੇ ਦੱਸਿਆ ਕਿ ਖੰਡਰ ਰੂਪ ਅਖਤਿਆਰ ਕਰ ਚੁੱਕਾ ਨਗਰ ਨਿਗਮ ਦਾ ਦਫ਼ਤਰ ਲੋਕਾਂ ਲਈ ਸਿਰਦਰਦੀ ਬਣਿਆ ਹੋਇਆ ਹੈ, ਜੋ ਕਿ ਨਸ਼ੇੜੀਆਂ ਦਾ ਅੱਡਾ ਹੋਣ ਕਾਰਨ ਰੋਜ਼ਾਨਾ ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਕਰਨ ਲਈ ਇੱਥੇ ਆਉਂਦੇ ਹਨ ਅਤੇ ਆਪਣੇ ਨਸ਼ੇ ਦੀ ਲਤ ਨੂੰ ਪੂਰਾ ਕਰਨ ਲਈ ਨਜ਼ਦੀਕ ਵਸਦੇ ਘਰਾਂ ਵਿੱਚ ਅਕਸਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਪਣੀ ਨਸ਼ੇ ਦੀ ਪੂਰਤੀ ਕਰਦੇ ਹਨ। ਇਲਾਕਾ ਵਾਸੀਆਂ ਦੀ ਇਸ ਮੁਸ਼ਕਲ ਨੂੰ ਦੇਖਦੇ ਹੋਏ ਅਸ਼ੋਕ ਤਲਵਾਰ ਨੇ ਨਿਗਮ ਦਫ਼ਤਰ ਦਾ ਦੌਰਾ ਕੀਤਾ, ਜਿੱਥੇ ਨਸ਼ੇੜੀ ਰੋਜ਼ਾਨਾ ਦੀ ਤਰ੍ਹਾਂ ਆਪਣੀ ਨਸ਼ੇ ਦੀ ਪੂਰਤੀ ਕਰਦੇ ਦਿਖਾਈ ਦਿੱਤੇ। ਅਸ਼ੋਕ ਤਲਵਾਰ ਨੇ ਮੌਕੇ ਤੇ ਸਥਿਤ ਥਾਣਾ ਮੁਖੀ ਨੂੰ ਫੋਨ ਕਰਕੇ ਨਸ਼ੇੜੀਆਂ ਤੇ ਕਾਰਵਾਈ ਕਰਨ ਨੂੰ ਕਿਹਾ ਤੇ ਇਲਾਕਾ ਵਾਸੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਰੋਜ਼ਾਨਾ ਪੁਲਿਸ ਦੀ ਗਸ਼ਤ ਲਗਾਉਣ ਲਈ ਵੀ ਕਿਹਾ।
ਸਮੱਸਿਆ ਸੀਗੀਆਂ ਜਿਹੜੀਆਂ ਲੋਕਾਂ ਦੀਆਂ ਉੱਭਰਦੀਆਂ।
ਦੇਖੋ, ਅ, ਵਾਰਡ ਨੰਬਰ ਪੰਜ ਬੇਦੀ ਸਾਹਿਬ ਹੈ ਸਾਡੇ ਇੱਥੋਂ ਦੇ ਇੰਚਾਰਜ, ਦੇਖ ਰਹੇ ਸਾਰਾ, ਪਾਰਟੀ ਦੇ ਫਾਊਂਡਰ ਮੈਂਬਰ ਹੈ, ਬਹੁਤ ਪੁਰਾਣੇ ਕਾਰਜਕਰਤਾ ਹੈ, ਬਹੁਤ ਪੁਰਾਣੇ ਕਾਰਜਕਰਤਾ ਹੈ। ਆ ਮੈਨੂੰ ਕਹਿ ਰਹੇ ਸੀ ਕਿ ਲੋਕ ਵਾਰਡ ਨੰਬਰ ਪੰਜ ਦੇ ਪੈਂਹਠ ਦੇ ਉਹ ਮਿਲਣਾ ਚਾਹ ਰਹੇ ਹੈ, ਜ਼ੋਨ ਨੰਬਰ ਪੰਜ ਪਾਰਕ ਦੇ ਸਰਾਊਂਡਿੰਗ ਜਿਨ੍ਹਾਂ ਦੇ ਵੀ ਘਰ ਹੈ ਏਰੀਆ ਦੇ ਲੋਕ, ਔਰ ਤਲਵਾਰ ਸਾਹਿਬ ਆਓ ਜ਼ਰੂਰ। ਤੇ ਮੈਂ ਇਹਨਾਂ ਨੂੰ ਫਿਰ ਅੱਜ ਸੰਡੇ ਦਾ ਟਾਈਮ ਦਿੱਤਾ ਸੀ, ਤਾਂ ਮੈਂ ਉੱਥੇ ਆਇਆ, ਇਹਨਾਂ ਨੂੰ ਸਮੱਸਿਆ ਦੇਖੀਆਂ ਕਿ ਵਾਕਈ ਉਹ ਜਿਹੜਾ ਵਾਕਿੰਗ ਟਰੈਕ ਹੈ ਉਹ ਹੈ ਹੀ ਨਹੀਂ ਸੀ। ਉਹ ਦੋਨਾਂ ਸਾਈਡਾਂ ਬਣੀਆਂ ਹੋਈਆਂ, ਲੇਕਿਨ ਅੰਦਰ ਨਾ ਤੇ ਉਹ ਕੰਕਰੀਟ ਪਈ ਹੈ ਨਾ ਉਹ ਪ- ਹੈਗਾ। ਉਹ ਕਰੀਬ ਦੋ ਸੌ ਫੀਟ ਦਾ ਦਾਇਰਾ ਹੈਗਾ। ਤਾਂ ਮੈਂ ਉਹਨਾਂ ਨੂੰ ਕਿਹਾ ਗਿਆ ਕਿ ਆਹ ਤੁਹਾਡਾ ਮੈਂ ਬਿਲਕੁਲ ਠੀਕ ਕਰਵਾ ਦਿੰਦਾ ਹੈਗਾ, ਟਰਸਟ ਕਰਵਾ ਦੇਗਾ ਆਪਣੇ ਐਂਗਲ ਤੋਂ। ਪਬਲਿਕ ਵਾਸਤੇ ਕੰਮ ਕਰਨਾ ਹੈ, ਸ਼ਹਿਰ ਵਾਸਤੇ ਕੰਮ ਕਰਨਾ ਹੈ, ਆਹ ਸਮੱਸਿਆ ਨਹੀਂ ਹੈ ਕਿ ਕਾਰਪੋਰੇਸ਼ਨ ਦਾ ਜਾਂ ਟਰਸਟ ਦਾ ਹੈਗਾ। ਫਿਰ ਇਹਨਾਂ ਸੀ ਕਿ ਇੱਕ ਉਹ ਬਾਉਂਡਰੀ ਵਾਲ ਇਹਦੀ ਟੁੱਟੀ ਹੈ, ਜਿਹਦੇ 'ਚ ਅਣਪਛਾਤੇ ਲੋਕ ਆਉਂਦੇ ਹੈ, ਐਲੀਮੈਂਟਸ ਆਉਂਦੇ ਹੈਗੇ ਆ, ਨਿਊਸੈਂਸ ਕ੍ਰੀਏਟ ਕਰਦੇ ਆ, ਉੱਥੇ ਬੈਠ ਕੇ ਸ਼ਰਾਬ ਪੀਂਦੇ ਆ, ਜੂਆ ਖੇਲਦੇ ਚੱਲ ਕੇ। ਉਹ ਮੈਂ ਵਾਲ ਉਸ ਲਈ ਮੈਂ ਆਪਣੇ ਐਕਸੀਅਨ ਸਾਹਿਬ ਨੂੰ ਕਿਹਾ ਕਿ ਉਹਨੂੰ ਰਿਪੇਅਰ ਕਰ ਦਿਓ, ਵਾਲ ਜਿਹੜੀ ਟੁੱਟੀ ਹੈ, ਜਿੱਥੋਂ ਐਲੀਮੈਂਟਸ ਆਉਂਦੇ ਹੈਗੇ ਆ, ਉਹ ਬੰਦ ਕਰ ਦਿਓ। ਹੋਰ ਸੀ ਕਿ ਇੱਕ ਉਹਨਾਂ ਦੀ ਲਾਈਟਿੰਗ ਜਿਹੜੀ ਹਾਈ ਮਾਸਕ ਲਾਈਟਿੰਗ ਲੱਗੀ ਹੈ, ਉਹ ਥੱਲੇ ਉਹ ਕਹਿੰਦੇ ਸੀ ਕੰਕਰੀਟ ਕਰਵਾ ਦਿਓ, ਉਹਦੇ ਬਿਊਟੀਫਿਕੇਸ਼ਨ ਕਰਾ ਦਿਓ ਸਾਈਡ ਤੇ। ਉਹ ਵੀ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਕੁਝ ਮਸਲੇ ਇਹਨਾਂ ਦੇ ਹੋਰ ਸੀ, ਵਾਟਰ ਦਾ ਲੈਣ ਨਾਲ ਲੈ ਕੇ ਪਾਣੀ ਸਾਫ਼ ਨਹੀਂ ਆ ਰਿਹਾ। ਮੈਂ ਕਿਹਾ ਕਮਿਸ਼ਨਰ ਸਾਹਿਬ ਨਾਲ ਮੈਂ ਗੱਲ ਕਰ ਲਵਾਂਗਾ, ਬਹੁਤ ਅੱਛਾ ਕੰਮ ਕਰਦੇ ਆ, ਕਰ ਰਹੇ ਹੈਗੇ, ਤੇ ਉਹ ਵੀ ਸਮੱਸਿਆ ਇਹਨਾਂ ਦੀ ਜਲਦੀ ਹੱਲ ਕਰਾ ਦੇਵਾਂਗੇ। ਤੋ ਸਾਰਾ ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਇਹ ਕੰਮ ਕਹਿ ਨਹੀਂ ਚੱਲਾ ਮੈਂ, ਦੋ ਚਾਰ ਦਿਨਾਂ 'ਚ ਹੀ ਨੈਕਸਟ ਵੀਕ ਇਹਨੂੰ ਮੈਂ ਚਾਲੂ ਕਰਵਾ ਦੇਵਾਂਗਾ ਔਰ ਜਲਦੀ ਤੋਂ ਜਲਦੀ ਕੰਪਲੀਟ ਕਰਾ ਦੇਵਾਂਗਾ। ਔਰ ਉਸ ਤੋਂ ਬਾਅਦ ਸਾਰਾ ਅ, ਮੈਨੂੰ ਦੱਸ ਰਹੇ ਸੀ ਕਿ ਜਿੱਥੇ ਇਸ ਤਰ੍ਹਾਂ ਦੇ ਲੋਕ ਬੈਠਦੇ ਹੈ, ਅਨਵਾਂਟਡ ਲੋਕ ਬੈਠਦੇ ਹੈਗੇ ਆ। ਔਰ ਮੈਂ ਜਿਸ ਵੇਲੇ ਉਸ ਏਰੀਆ 'ਚ ਦੇਖਣ ਜਾ ਰਿਹਾ ਸੀ ਤਾਂ ਮੈਂ ਖੁਦ ਦੇਖ ਕੇ ਹੈਰਾਨ ਰਹਿ ਗਿਆ ਕਿ ਉਹ ਦਾਰੂ ਪੀ ਰਹੇ ਹੈ, ਸ਼ਰਾਬਾਂ ਦੀ ਬੋਤਲਾਂ ਖੁੱਲੀਆਂ ਹੋਈਆਂ ਹੈਗੀਆਂ, ਆਪਸ 'ਚ ਬੈਠੇ ਹੈ, ਲੁੱਟਣ ਹੈਗੇ ਹੈ। ਔਰ ਮੌਕੇ ਤੇ ਮੈਂ ਐਚਐਸਓ ਸਾਹਿਬ ਨੂੰ ਵੀ ਕਿਹਾ ਕਿ ਤੁਹਾਡੇ ਏਰੀਆ 'ਚ ਐਸਾ ਕਿਉਂ ਹੋ ਰਿਹਾ ਹੈਗਾ ਆ, ਲੋਕ ਸਾਰੇ ਪਰੇਸ਼ਾਨ ਹੈ, ਲੋਕ ਸਾਰੇ ਮੁਹੱਲੇ ਦੇ ਬੱਚੇ, ਦੇਖੋ ਇੱਕ ਅਸਰ ਖਰਾਬ ਪੈਂਦਾ ਹੈਗਾ। ਤੇ ਉਹ ਐਸਐਸਓ ਸਾਹਿਬ ਕਹਿ ਰਹੇ ਸੀ ਮੈਂ ਹੁਣੀ ਆ ਕੇ ਦੇਖਦਾ ਹੈਗਾ। ਤੇ ਮੈਂ ਕਿਹਾ ਸੀ, ਮੈਂ ਕਿਹਾ ਜਿਹੜੇ ਵੀ ਵੀਡੀਓਗ੍ਰਾਫੀ 'ਚ ਲੋਕ ਆਏ ਉਹਨੂੰ ਪਹਿਚਾਨੋ, ਬੁਲਾਓ, ਵਾਰਨਿੰਗ ਦਿਓ, ਸਮਝਾ ਦਿਓ, ਨਹੀਂ ਸਮਝਾ ਅ, ਸਮਝਦੇ ਪਰਚਾ ਦਰਜ ਕਰੋ। ਅੱਗੇ ਤੋਂ ਐਸੀ ਹਰਕਤ ਐਸ ਪਾਰਕ 'ਚ ਨਹੀਂ ਹੋਣੀ ਚਾਹੀਦੀ ਹੈਗੀ ਆ। ਸਾਡੇ ਤੁਹਾਡਾ ਫਰਜ਼ ਬਣਦਾ, you will have to. ਕਹਿੰਦੇ ਨਹੀਂ, ਉਹ ਉਹਨਾਂ ਨੇ ਕਿਹਾ ਮੈਂ ਬਿਲਕੁਲ ਤਲਵਾਰ ਸਾਹਿਬ ਬਿਲਕੁਲ ਸਟ੍ਰਿਕਟਲੀ ਮੈਂ ਆਪ ਹੀ ਜਲਦੀ ਦੌਰਾ ਕਰਨ ਲੱਗਾ ਹੈਗਾ। ਉਹ ਠੀਕ ਹੈ, ਸਮੱਸਿਆ ਹੱਲ ਹੋ ਜਾਏਗੀ, ਉਹ ਵੀ ਹੱਲ ਹੋਈ, ਕੋਈ ਵੱਡੀ ਗੱਲ ਨਹੀਂ ਹੈ। ਮੇਰੇ ਮੈਨੂੰ ਤੇ ਲੱਗ ਰਿਹਾ ਜਿਸ ਤਰ੍ਹਾਂ ਮੈਂ ਅੱਜ ਇੱਥੇ ਆਇਆ ਸੀ, ਪੂਰਾ ਏਰੀਆ ਹੀ welcome ਕਰ ਰਿਹਾ ਸੀ, ਜਿੰਨਾ ਪਿਆਰ ਨਾਲ ਮਿਲੇ, ਔਰ ਸਾਰੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੈ। ਔਰ ਮੈਨੂੰ ਯਕੀਨ ਹੈ ਜਿਸ ਤਰ੍ਹਾਂ ਮਾਨ ਸਾਹਿਬ ਕਹਿ ਰਹੇ ਐਤਕੀ ਤੇ ਪੰਜਾਬ ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਹੀ ਹੋਏਗਾ। ਅਸੀਂ ਸਾਰੀ ਦੀਆਂ ਸਾਰੀਆਂ ਸੀਟਾਂ ਜਿੱਤਾਂਗੇ। ਸਾਡਾ ਸੰਗਠਨ ਬਹੁਤ ਮਜ਼ਬੂਤ ਹੈਗਾ, ਸਾਡੇ ਬੂਥ ਲੈਵਲ ਤੱਕ ਕਾਰਜਕਰਤਾ ਜੁੜੇ ਹੈ, ਲੋਕ ਸਾਨੂੰ ਪਿਆਰ ਕਰ ਰਹੇ ਹੈ, ਲੋਕ ਸਾਡੇ ਨਾਲ ਜੁੜੇ ਹੈਗੇ ਆ, ਬਹੁਤ ਕੰਮ ਕੀਤੇ ਹੈ। ਬਿਜਲੀ ਦਾ ਮੁੱਦਾ ਲੈ ਲਓ, ਅਸੀਂ ਤਿੰਨ ਸੌ ਯੂਨਿਟ ਮਾਫ ਕੀਤੇ ਹੈਗੇ ਹੈ ਮਹੀਨੇ ਦੇ। ਅੱਜ ਤੱਕ ਕਿਉਂ ਨਹੀਂ ਸਰਕਾਰਾਂ ਕਰ ਪਾਈਆਂ? ਸੱਤਰ ਪਝੱਤਰ ਸਾਲ ਤੋਂ ਨਹੀਂ ਕੀਤੀਆਂ ਕਿਸੇ ਨੇ, ਇਸ ਉਹ ਆਮ ਆਦਮੀ ਪਾਰਟੀ ਨੇ ਕੀਤਾ ਨਾ। ਮੁਹੱਲਾ ਕਲੀਨਿਕ, ਲੋਕ ਤਾਂ ਇੰਨੇ ਕੁਛ ਹੈ, ਕਹਿੰਦੇ ਸਾਡੇ ਮੁਹੱਲੇ 'ਚ ਹੀ ਜਿੱਥੇ ਅਸੀਂ ਰਹਿੰਦੇ ਉੱਥੇ ਮੁਹੱਲਾ ਕਲੀਨਿਕ ਦਵਾਈਆਂ ਸਾਨੂੰ ਫ੍ਰੀ ਮਿਲੀਆਂ, ਟੈਸਟ ਹੋ ਗਏ ਫ੍ਰੀ ਹੋ ਰਹੇ ਹੈ, ਔਰ ਐਮਡੀ ਡਾਕਟਰ ਬੈਠੇ ਹੈਗੇ ਆ। ਸਕੂਲਾਂ ਦੀ ਦੱਸ ਰਹੇ ਸੀ ਬਹੁਤ ਅੱਛੀ ਅੱਛਾ ਅਸੀਂ ਸੁਧਾਰ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ।
ਇੱਕ ਗੱਲ ਕਹਿ ਦਵਾਂ, ਪੰਜ ਸਾਲ ਹੈ ਆਮ ਆਦਮੀ ਪਾਰਟੀ ਔਰ ਅਸੀਂ ਪੰਜ ਸਾਲ ਤੋਂ ਪਹਿਲਾਂ ਲੋਕਾਂ ਦੀ ਕੋਈ ਸਮੱਸਿਆ ਰਹਿਣ ਨਹੀਂ ਦੇਣੀ। ਹਜੇ ਤੇ ਕਰੀਬ ਕਰੀਬ ਦੋ ਸਾਲ ਹੀ ਹੋਏ ਆ ਪਾਰਟੀ ਨੂੰ, ਬਹੁਤ ਕੰਮ ਕੀਤਾ ਹੈ। ਮੈਂ ਵੀ ਇਹਦੇ ਨਾਲ ਸੰਤੁਸ਼ਟ ਨਹੀਂ ਹੈ, ਮਾਨ ਸਾਹਿਬ ਵੀ ਸੰਤੁਸ਼ਟ ਨਹੀਂ ਹੈ ਕੋਈ ਸ ਕਿ ਅਸੀਂ ਬਹੁਤ ਕੁਝ ਕਰਨਾ ਹੈਗਾ ਤਾਂ ਕਿ ਲੋਕ ਆਉਣ ਵਾਲੇ ਟਾਈਮ 'ਚ ਅਸੀਂ ਪਬਲਿਕ ਜਦੋਂ ਜਾਈਏ ਤਾਂ ਅਸੀਂ ਤਾਂ ਇੱਕੋ ਗੱਲ ਕਹੀਏ ਕਿ ਜੇ ਅਸੀਂ ਕੰਮ ਕੀਤੇ ਤਾਂ ਸਾਨੂੰ ਵੋਟ ਦੇ ਦੇਣ।
ਨਾਲ ਹੀ ਜਿਹੜੇ
ਸਾ ਇੱਕ ਗੱਲ ਮੈਂ ਬਹੁਤ ਕਲੀਅਰ ਕਰਦਾ ਹਾਂ ਆਪਣੇ ਪਾਰਟੀ ਦੇ ਸਟੈਂਡ ਤੋਂ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਪੂਰਾ ਮੋਢਾ ਤੇ ਮੋਢੇ ਨਾਲ ਲਾ ਕੇ ਖੜੇ ਹੈਗੇ ਆ। ਜੈ ਜੈ ਮੰਗਾ, ਜੈ ਜੈ ਮੰਗਾ ਉਹਨਾਂ ਦੀਆਂ ਐਮਐਸਸੀ ਨਾਤ ਜਿਹੜੇ ਮਤਲਬ ਅਹ, ਕਿਉਂ ਨਹੀਂ ਦੇ ਰਹੇ ਹੈਗੇ ਐਮਐਸਪੀ? ਜਾਂ ਉਧਰ ਤੁਸੀਂ ਉਹਨਾਂ ਨੂੰ ਅਹ, ਸ- ਨਾਮ ਧਿਆਨ ਚ ਨਹੀਂ ਆ ਰਿਹਾ, ਹੈ ਵਾਅਦਾ ਕੀਤਾ ਸੀ, ਸੈਂਟਰ ਗਵਰਨਮੈਂਟ ਨੇ ਵਾਅਦਾ ਕੀਤਾ। ਉਸ ਤੋਂ ਪਹਿਲਾਂ ਸਰ- ਅਹ, ਦੂਸਰੀ ਸਰਕਾਰਾਂ ਵੀ ਵਾਅਦਾ ਕਰੇ ਕਰ ਰਹੀਆਂ ਸੀ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਸੀਂ ਲਾਗੂ ਕਰਾਂਗੇ, ਤੇ ਕਿਉਂ ਨਹੀਂ ਕਰ ਰਹੇ ਸਰ? ਜੇ ਅਸੀਂ ਬਿਜਲੀ ਫ੍ਰੀ ਦੇ ਸਕਦੇ ਹਾਂ, ਲੋਕ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਇੱਛਾ ਸ਼ਕਤੀ ਦੀ ਕਮੀ ਚਾਹੀਦੀ ਆ। ਆਮ ਆਦਮੀ ਪਾਰਟੀ ਦਾ ਮੰਨਣਾ ਹੈਗਾ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾ ਸਕਦੀ ਹੈ। ਜੇ ਉਹਨਾਂ ਦੇ ਪੈਨਸ਼ਨ ਦਾ ਕਹਿ ਰਹੇ ਹੈ ਕਿ ਇੱਕ ਕਿਸਾਨ ਬਿਰਧ ਵੇਲੇ ਉਹ ਦਸ ਹਜ਼ਾਰ ਰੁਪਇਆ ਮੇਰਾ ਖਿਆਲ ਪੈਨਸ਼ਨ ਦਾ ਕਹਿ ਰਹੇ ਆ, ਤਾਂ ਐਵੇਂ ਕभी ਉਹ ਵੀ ਸੈਟਲ ਹੋ ਸਕਦਾ ਹੈਗਾ। ਆ ਜੈ ਜੈ ਮੰਗਾ, ਆਮ ਆਦਮੀ ਪਾਰਟੀ ਇਹਨਾਂ ਕਿਸਾਨਾਂ ਨਾਲ ਖੜੀ ਹੈਗੀ ਆ, ਦ੍ਰਿੜਤਾ ਨਾਲ ਖੜੀ ਹੈ, ਅਸੀਂ ਸਮਰਥਨ ਕਰਦੇ ਹਾਂ। ਗਲਤ ਕਹਿ ਰਹੇ ਹੈ, ਗਲਤ ਕਹਿ ਰਹੇ। ਰਾਮ ਮੰਦਰ ਅ, ਬਣਨ ਦੇ ਨਾਲ ਅ, ਸਾਰੇ ਪ੍ਰਦੇਸ਼ਾਂ ਦਾ ਸਤਰ ਉੱਚਾ ਹੋਇਆ ਹੈਗਾ, ਪੂਰੇ ਇੰਡੀਆ ਦਾ ਸਤਰ ਉੱਚਾ ਹੋਇਆ, ਵਰਲਡ ਵਾਈਡ ਉੱਚਾ ਹੋਇਆ ਹੈ। ਤੇ ਉਹ ਕੀ ਮਤਲਬ ਆਹ ਰਾਜਨੀਤੀ ਛੋੜ ਦੇ ਧਰਮ ਦੀਆਂ। ਦੂਜੇ ਹੈ, ਅਸੀਂ ਵੀ ਉਹ ਅ, ਕਹਿ ਰਹੇ ਹਾਂ ਅੱਛਾ ਹੈ, ਬਹੁਤ ਅੱਛਾ ਹੈ, ਐਸੇ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ, ਹੋ ਗਏ, ਅੱਛੀ ਗੱਲ ਹੈਗੀ ਹੈ। ਔਰ ਜੇ ਕੋਈ ਵਿਅਕਤੀ ਪੀਐਮ ਸਾਹਿਬ ਸ਼੍ਰੇਅ ਲੈਂਦੇ ਪਏ ਜਾਂ ਦੂਸਰੇ ਲੈਂਦਾ, ਰਾਜਨੀਤੀ ਨਾ ਕਰੋ। ਪੂਜਾ ਦਾ ਮਸਲਾ ਹੈ, ਇਬਾਦਤ ਦਾ ਮਸਲਾ ਹੈਗਾ, ਪ੍ਰਭੂ ਦਾ ਮਸਲਾ ਹੈਗਾ ਯਾਰ, ਉਹਨੂੰ ਤਾਂ ਪੂਜਾ ਨੂੰ ਤਾਂ ਪੂਜਾ ਦੇ ਟ- ਅਹ, ਰਹਿਣ ਦਿਓ ਨਾ, ਉਸ ਜਗ੍ਹਾ ਤੇ ਰਹਿਣ ਦਿਓ, ਠੀਕ ਹੈ। ਤੇ ਰਾਜਨੀਤੀ ਕਿਉਂ ਕਰ ਰਹੇ ਹੋ ਉਹਦੇ ਤੇ? ਅਬ ਦੱਸੋ, ਕੰਮਾਂ ਦੀ ਰਾਜਨੀਤੀ ਕਰੋ ਨਾ, ਕੰਮਾਂ ਦੀ ਦੱਬ ਕੇ ਕਰੋ ਰਾਜਨੀਤੀ, ਔਰ ਉਹ ਕਰਨੀ ਨਹੀਂ ਹੈਗੀ।
ਅ, ਦੇਖੋ ਜੀ, ਗਵਰਨਮੈਂਟ ਬਣੀ ਨੂੰ ਦੋ ਸਾਲ ਹੋ ਚੁੱਕੇ ਨੇ ਔਰ ਕਾਫੀ ਜਿਹੜੇ ਕੰਮ ਗਵਰਨਮੈਂਟ ਨੇ ਕੀਤੇ ਨੇ, ਤਲਵਾਰ ਸਾਹਿਬ ਨੇ ਤੁਹਾਨੂੰ ਵਿਸਥਾਰ ਦੇ ਨਾਲ ਜਿਹੜਾ ਉਹ ਦੱਸ ਦਿੱਤਾ ਹੈ। ਪਰ ਲੋਕਲ ਇਲਾਕੇ ਦੀਆਂ ਵਾ ਕੁਝ ਜਿਹੜੀਆਂ ਸਮੱਸਿਆਵਾਂ ਸੀਗੀਆਂ, ਕੁਝ ਤੇ ਅਸੀਂ ਆਪਣੇ ਲੈਵਲ ਤੇ ਹੱਲ ਕਰਾ ਪਾ ਰਹੇ ਸੀ, ਪਰ ਕਿਤੇ ਕੋਈ ਮੁਸ਼ਕਲਾਂ ਥੋੜ੍ਹੀਆਂ ਥੋੜ੍ਹੀਆਂ ਸਾਨੂੰ ਆ ਰਹੀਆਂ ਸੀਗੀਆਂ। ਕੋਈ ਕਈ ਡਿਪਾਰਟਮੈਂਟ ਦੇ ਕੰਮ ਹੁੰਦੇ, ਕੋਈ ਟੈਂਡਰ ਪ੍ਰੋਸੈਸ ਹੁੰਦਾ, ਕੋਈ ਵਰਕ ਆਰਡਰ ਹੁੰਦੇ, ਉਹਦਾ ਬੜਾ ਲੈਂਥੀ ਪ੍ਰੋਸੈਸ ਆ। ਪਰ ਅਸੀਂ ਤਲਵਾਰ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਨੇ ਫਿਰ ਤਲਵਾਰ ਸਾਹਿਬ ਸਪੈਸ਼ਲੀ ਮੈਂ ਇਹਨਾਂ ਨੂੰ ਰਿਕੁਐਸਟ ਕਰਕੇ ਆਪਣੇ ਇਲਾਕੇ 'ਚ ਲੈ ਕੇ ਆਇਆ ਵੀ ਜਿਹੜੇ ਸਾਡੇ ਪਾਰਕ ਦੇ ਕੰਮ ਪੈਂਡਿੰਗ ਨੇ, ਇਲਾਕੇ ਦੇ ਕੰਮ ਪੈਂਡਿੰਗ ਨੇ, ਤੁਸੀਂ ਪਲੀਜ਼ ਆਪਣੇ ਫੰਡਾਂ ਦੇ ਵਿੱਚੋਂ ਸਾਡੇ ਇਹ ਕੰਮ ਜਿਹੜੇ ਉਹ ਪ੍ਰਾਇੋਰਟੀ ਬੇਸਿਸ ਤੇ ਕਰਾ ਕੇ ਦਿਓ ਤਾਂ ਕਿ ਅਸੀਂ ਲੋਕਾਂ 'ਚ ਦੁਬਾਰਾ ਜਾਣਾ ਔਰ ਜਿਹੜੇ ਜਿਹੜੇ ਵਾਅਦੇ ਅਸੀਂ ਉਹਨਾਂ ਨੂੰ ਕੀਤੇ, ਅਸੀਂ ਉਹ ਸਾਰੇ ਕੰਪਲੀਟ ਕਰਕੇ ਉਹਨਾਂ 'ਚ ਜਾਈਏ ਤਾਂ ਕਿ ਸਾਨੂੰ ਕੋਈ ਅੱਗੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਸੁਣਨ ਨੂੰ ਨਾ ਮਿਲੇ। ਜੀ, ਨਸ਼ੇ ਦੀ ਸਮੱਸਿਆ ਸਾਡੀ ਵਾਰਡ 'ਚ ਬਹੁਤ ਜ਼ਿਆਦਾ ਹੈਗੀ ਆ ਔਰ ਇਹਦੇ ਤੇ ਐਮਐਲਏ ਸਾਹਿਬ ਨੇ ਵੀ ਵਰਕ ਕੀਤਾ, ਇਲਾਕੇ ਦੀ ਪੁਲਿਸ ਪ੍ਰਸ਼ਾਸਨ ਨੇ ਵੀ ਕੰਮ ਕੀਤਾ। ਪਰ ਅੱਜ ਮੌਕੇ ਤੇ ਜਦੋਂ ਇਲਾਕਾ ਨਿਵਾਸੀਆਂ ਵੱਲੋਂ ਤਲਵਾਰ ਸਾਹਿਬ ਨੂੰ ਮੀਟਿੰਗ ਦੇ ਦੌਰਾਨ ਹੀ ਕੰਪਲੇਂਟ ਕੀਤੀ ਗਈ ਵੀ ਇਸ ਜਗ੍ਹਾ ਦੇ ਉੱਤੇ ਸ਼ਰੇਆਮ ਨਸ਼ਾ ਕੁਝ ਸ਼ਰਾਰਤੀ ਅਨਸਰ ਜਿਹੜੇ ਉਹ ਪੀਂਦੇ ਨੇ ਔਰ ਇਲਾਕੇ ਦਾ ਮਾਹੌਲ ਜਿਹੜਾ ਖਰਾਬ ਕਰਦੇ ਨੇ, ਤਲਵਾਰ ਸਾਹਿਬ ਨੇ ਜਦੋਂ ਦੌਰਾ ਕੀਤਾ ਤੇ ਵਾਕਿਆ ਹੀ ਉਹ ਗੱਲ ਸੱਚੀ ਪਾਈ ਗਈ ਔਰ ਮੌਕੇ ਤੇ ਕੁਝ ਜਿਹੜੇ ਅਸਮਾਜਿਕ ਤੱਤਵ ਜਿਹੜੇ ਲੋਕ ਉੱਥੇ ਬੈਠੇ ਸੀਗੇ, ਜਿਨ੍ਹਾਂ ਵੱਲੋਂ ਸ਼ਰੇਆਮ ਜਿਹੜੀ ਬੋਤਲਾਂ ਰੱਖ ਕੇ ਦਾਰੂ ਜਿਹੜੀ ਪੀਤੀ ਜਾ ਰਹੀ ਸੀਗੀ। ਔਰ ਇਹ ਕਤੇ ਵੀ ਇਹ ਸਾਡੇ ਬਰਦਾਸ਼ਤ ਨਹੀਂ ਹੈ ਵੀ ਕੋਈ ਵੀ ਇਹੋ ਜਿਹੇ ਅਨਸਰ ਜਿਹੜੇ ਇਲਾਕੇ ਦੇ public ਨੂੰ ਜਿਹੜਾ ਉਹ ਖਰਾਬ ਕਰਨ।
Public public place public place.
Public place ਦੇ ਉੱਤੇ ਇਸ ਤਰ੍ਹਾਂ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਔਰ ਜਿਹੜੇ ਵੀ ਲੋਕ ਜਿਹੜੇ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਸ਼ਾਮਿਲ ਨੇ, ਅਸੀਂ ਉਹਨਾਂ ਦੇ ਉੱਤੇ ਸਟਰੋਂਗਲੀ ਐਕਸ਼ਨ ਜਿਹੜਾ ਸਰਕਾਰ ਵੱਲੋਂ ਕਰਾਵਾਂਗੇ, ਇਹ ਸਾਡੀ ਕਮਿਟਮੈਂਟ ਹੈ। ਬਿਲਕੁਲ ਜੀ, ਮੈਂ ਇਲਾਕਾ ਨਿਵਾਸੀਆਂ ਨੂੰ ਕਹਾਂਗਾ, ਜਿੱਥੇ ਵੀ ਕੋਈ ਇਹ ਮੁਸ਼ਕਲ ਤੁਹਾਨੂੰ ਆਉਂਦੀ ਹੈ, ਕੋਈ ਸ਼ਰਾਰਤੀ ਅਨਸਰ ਇਹੋ ਜਿਹੇ ਤੁਹਾਨੂੰ ਮਿਲਦੇ ਨੇ, ਤੇ ਸਾਨੂੰ ਉਹਦੀ ਵੀਡੀਓਗ੍ਰਾਫੀ ਕਰਕੇ ਭੇਜੋ, ਫੋਟੋਗ੍ਰਾਫੀ ਕਰਕੇ ਭੇਜੋ ਔਰ ਅਸੀਂ ਇਲਾਕਾ ਨਿਵਾਸੀਆਂ ਦੇ ਸਾਥ ਦੇ ਨਾਲ ਇਹੋ ਜਿਹੇ ਲੋਕਾਂ ਨੂੰ ਪਹਿਲੇ ਤਾਂ ਸਮਝਾਵਾਂਗੇ, ਜੇ ਨਹੀਂ ਸਮਝਾਉਣ ਸਮਝਣਗੇ ਤੇ ਫਿਰ ਅਸੀਂ ਦੂਸਰੇ ਤਰੀਕੇ ਅਸੀਂ ਜੋ ਸਾਡੇ ਕੋਲ ਕਾਨੂੰਨੀ ਰਾਈਟਸ ਨੇ, ਅਸੀਂ ਉਹਦੇ ਅਕੋਰਡਿੰਗ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਇਹਨਾਂ ਤੇ ਐਕਸ਼ਨ ਲਵਾਂਗੇ।